Delhi Sikh Gurdwara Prabandhak committee ਦੀਆਂ ਅਗਸਤ ਦੋ ਹਜ਼ਾਰ ਪੱਚੀ ਵਿੱਚ ਪ੍ਰਸਤਾਵਿਤ ਆਮ ਚੋਣਾਂ ਪ੍ਰਤੀ ਦਿੱਲੀ ਗੁਰਦੁਆਰਾ ਚੋਣ ਡਾਇਰੈਕਟੋਰੇਟ ਦੀ ਉਦਾਸੀਨਤਾ ਅਤੇ ਲਾਪਰਵਾਹੀ ਦੇ ਵਿਰੁੱਧ ਦਿੱਲੀ highcourt ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਇਸ ਪਟੀਸ਼ਨ ਵਿੱਚ ਤੇਤੀ ਫੀਸਦੀ ਸੀਟਾਂ ਔਰਤਾਂ ਲਈ ਰਾਖਵੀਆਂ ਰੱਖਣ ਦੀ ਮੰਗ ਦੇ ਨਾਲ ਹੀ ਚੋਣ ਸੁਧਾਰਾਂ ਦੀ ਵਕਾਲਤ ਕੀਤੀ ਗਈ ਹੈ। ਇਸ ਪਟੀਸ਼ਨ ਨੂੰ ਦਾਖਲ ਕਰਨ ਵਾਲੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ manjitsinghgk ਨੇ ਇਸ ਸੰਬੰਧੀ ਅੱਜ ਅਕਾਲੀ ਦਲ ਦਫ਼ਤਰ ਵਿਖੇ ਆਪਣੇ ਵਕੀਲ ਐਡਵੋਕੇਟ ਨਗਿੰਦਰ ਬੇਨੀਪਾਲ ਦੇ ਨਾਲ ਮੀਡੀਆ ਸਾਹਮਣੇ ਕਾਨੂੰਨੀ ਨੁਕਤਿਆਂ ਦੀ ਸਾਂਝ ਪਾਈ। ਜੀਕੇ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਜਸਟਿਸ ਜੋਤੀ ਸਿੰਘ ਨੇ ਚਾਰ ਫਰਵਰੀ ਨੂੰ ਉਹਨਾਂ ਦੀ ਪਟੀਸ਼ਨ ਉੱਤੇ ਸੁਣਵਾਈ ਕਰਦਿਆਂ ਚੋਣ ਡਾਇਰੈਕਟੋਰੇਟ, ਦਿੱਲੀ ਸਰਕਾਰ, ਉਪ ਰਾਜਪਾਲ ਅਤੇ ਦਿੱਲੀ ਕਮੇਟੀ ਨੂੰ ਨੋਟਿਸ ਜਾਰੀ ਕਰ ਦਿੱਤਾ ਹੈ। ਮਾਮਲੇ ਦੀ ਅਗਲੀ ਸੁਣਵਾਈ ਹੁਣ ਤੇਈ ਮਾਰਚ ਨੂੰ ਹੋਵੇਗੀ।
ਇਹ ਇੱਕ ਐਸਾ ਇਸ਼ੂ ਹੈ ਕਿ ਜਿਹੜਾ ਬਹੁਤ ਇੰਪੋਰਟੈਂਟ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਲਈ, ਔਰ ਦਿੱਲੀ ਸਿੱਖ ਗੁਰਦੁਆਰਾ ਐਕਟ ਦੇ ਹਿਸਾਬ ਨਾਲ ਜੋ ਕੰਮ ਹੋਣੇ ਚਾਹੀਦੇ ਨੇ, ਉਹ ਨਹੀਂ ਹੋ ਰਹੇ। ਔਰ ਈਵਨ ਸੁਪਰੀਮ ਕੋਰਟ ਦੇ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰਾਂ ਤੋਂ ਬਾਅਦ ਵੀ ਇਹ ਕੰਮ ਜਿਹੜੇ ਹੈ ਉਹ ਨਹੀਂ ਕਰ ਰਹੀ। ਇਹਦੀ ਜ਼ਿੰਮੇਵਾਰੀ ਬੇਸਿਕ ਤੌਰ ਤੇ ਗੁਰਦੁਆਰਾ election ਡਾਇਰੈਕਟਰ ਦੀ ਪਹੁੰਚ ਬਣਦੀ ਹੈ ਔਰ ਐਲ ਜੀ ਸਾਹਿਬ ਦੀ ਇਹਦੀ ਜ਼ਿੰਮੇਵਾਰੀ ਬਣਦੀ ਹੈ। ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਆਰਡਰ ਸੀਗੇ ਕਿ ਸਾਡੀਆਂ ਵੋਟਰ ਲਿਸਟਾਂ ਜਿਹੜੀਆਂ ਨੇ ਉਹ ਨਵੀਆਂ ਬਣਾਈਆਂ ਜਾਣ, ਔਰ ਹਮੇਸ਼ਾ ਜਿਹੜੀ ਸਭ ਤੋਂ ਅਖੀਰ 'ਚ ਜਿਹੜੀ ਵੋਟਰ ਲਿਸਟ ਬਣੀ ਹੈ ਉਹ ਉੱਨੀ ਸੌ ਤਿਰਾਸੀ 'ਚ ਬਣੀ ਹੈ। ਉੱਨੀ ਸੌ ਤਿਰਾਸੀ ਤੋਂ ਅੱਜ ਕਿਹੜਾ ਸਾਲ ਆ ਗਿਆ? ਦੋ ਹਜ਼ਾਰ ਪੱਚੀ। ਇਹ ਉੱਨੀ ਸੌ ਤਿਰਾਸੀ ਦੀਆਂ ਜਿਹੜੀਆਂ ਵੋਟਰ ਲਿਸਟਾਂ ਨੇ, ਉਸ ਦੇ ਵਿੱਚ ਹੀ ਕਾਟ ਛਾਟ ਕਰਕੇ ਉਹਦੇ ਵਿੱਚ ਹੀ ਮੈਂ ਸਮਝਦਾ ਕਈ ਬੰਦੇ ਗੁਜ਼ਰ ਗਏ, ਉਹ ਵੀ ਵਿੱਚੇ ਨੇ, ਜਾਂ ਜਦੋਂ ਵੋਟਾਂ ਬਣਦੀਆਂ ਨੇ, ਉਹ ਜੇ ਮੈਂ election ਲੜਨੀ ਹੈ, ਮੈਂ ਆਪਣੀਆਂ ਵੋਟਾਂ ਬਣਾ ਰਿਹਾ, ਜੇ ਇਹ ਨਾਲ ਲੜਨੀ ਹੈ ਤੇ ਆਪਣੀਆਂ ਵੋਟਾਂ ਬਣਾ ਰਹੇ ਨੇ। ਲੇਕਿਨ ਚਾਹੀਦਾ ਇਹ ਹੈ ਕਿ ਸਰਕਾਰ ਵੋਟਾਂ ਬਣਾਵੇ। ਸਰਕਾਰ ਦਫ਼ਤਰ ਖੋਲ੍ਹ ਦਿੰਦੀ ਹੈ, ਫਾਰਮੈਲਿਟੀ ਕਰ ਦਿੰਦੀ ਹੈ, ਉਹਦੇ ਬਾਅਦ ਜਿਸ ਤਰੀਕੇ ਨਾਲ ਸਟਾਫ ਹੋਣਾ ਚਾਹੀਦਾ, ਜਿਸ ਤਰੀਕੇ ਨਾਲ ਘਰ ਘਰ ਜਾ ਕੇ ਆਇਡੈਂਟੀਫਾਈ ਕਰਕੇ ਵੋਟਿੰਗ ਵੋਟਾਂ ਬਣਨੀਆਂ ਚਾਹੀਦੀਆਂ, ਉਸ ਤੋਂ ਇਹ ਭੱਜਦੇ ਨੇ। ਔਰ ਮੇਰੇ ਗੁਰਦੁਆਰਾ ਕਮੇਟੀ ਦੇ ਟੈਨਿਓਰ ਦੇ ਵਿੱਚ ਜਾਂ ਈਵਨ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਵੀ ਅਸੀਂ ਰਿਪਰੈਜ਼ੈਂਟੇਸ਼ਨਸ ਦਿੰਦੇ ਰਹੇ ਹਾਂ ਕਿ ਬਈ ਦਿੱਲੀ ਗੁਰਦੁਆਰਾ ਕਮੇਟੀ ਦੇ ਐਕਟ ਦੇ ਵਿੱਚ ਜਿਹੜੀਆਂ ਖਾਮੀਆਂ ਨੇ ਉਸ ਨੂੰ ਕੱਢ ਦਿੱਤਾ ਜਾਵੇ। ਉਹਦੇ 'ਚ ਕਈ ਖਾਮੀਆਂ ਨੇ। ਉਹਦੇ ਵਿੱਚ ਐਂਟੀ ਡਿਫੈਕਸ਼ਨ ਲਾਅ ਹੈਗਾ, ਉਹਦੇ ਵਿੱਚ ਗੁਰਦੁਆਰਾ ਜੁਡੀਸ਼ੀਅਲ ਬੋਰਡ ਹੈਗਾ, ਉਹਦੇ ਵਿੱਚ ਵਿਮਨਸ ਰਿਪਰੈਜ਼ੈਂਟੇਸ਼ਨ ਹੈਗੀ ਹੈ, ਉਹਦੇ ਵਿੱਚ ਡੀਲਿਮਿਟੇਸ਼ਨ, ਜਦੋਂ ਫਰੈਸ਼ ਵੋਟਾਂ ਬਣਨਗੀਆਂ ਤੇ ਲਾਜ਼ਮੀ ਹੈ ਡੀਲਿਮਿਟੇਸ਼ਨ ਵੀ ਹੋਣੀ ਚਾਹੀਦੀ ਹੈ। ਔਰ ਇਹ ਫਰੈਸ਼ ਵੋਟਾਂ ਔਰ ਡੀਲਿਮਿਟੇਸ਼ਨ ਦੀ ਜਿਹੜੀ ਸੁਪਰੀਮ ਕੋਰਟ ਦੀ ਜੱਜਮੈਂਟ ਹੈ, ਉਸ ਤੇ ਅੱਜ ਤੱਕ ਸਾਇਲੈਂਟ ਬੈਠਾ ਹੈ ਦਿੱਲੀ ਦਾ ਡਾਇਰੈਕਟੋਰੇਟ ਗੁਰਦੁਆਰਾ election ਆਫਿਸ। ਔਰ ਕਮਾਲ ਦੀ ਗੱਲ ਇਹ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਵੀ ਅੱਜ ਜਿਹੜੀ ਬੈਠੀ ਹੈ, ਇਹ ਵੀ ਕੋਈ ਉਹਨਾਂ ਤੇ ਪ੍ਰੈਸ਼ਰ ਪਾਉਣ ਨੂੰ ਤਿਆਰ ਨਹੀਂ ਹੈ। ਸਰਕਾਰ ਦੇ ਵਿੱਚ ਹਿੱਸੇਦਾਰ ਵੀ ਨੇ, ਐਲ ਜੀ ਸਾਹਿਬ ਦੇ ਕੋਲ ਰੋਜ਼ ਆ ਕੇ ਇਹਨਾਂ ਦੀਆਂ ਮੁਲਾਕਾਤਾਂ ਹੁੰਦੀਆਂ ਨੇ, ਇਸ ਇਸ਼ੂ ਦੇ ਉੱਤੇ ਚੁੱਪ ਬੈਠੇ ਨੇ। ਇਹਨਾਂ ਦੀ ਮਨਸ਼ਾ ਜ਼ਾਹਿਰ ਹੈ ਕਿ ਜਿਨ੍ਹਾਂ ਨੇ ਇੰਟਰਨਲ election ਨਹੀਂ ਕਰਾਈ ਜਿਹੜੀ ਦੋ ਸਾਲ ਬਾਅਦ ਹੋਣੀ ਚਾਹੀਦੀ ਸੀ, ਇਹ ਚਾਹੁੰਦੇ ਨੇ ਕਿ ਜਿਹੜੀ ਜਨਰਲ election ਵੀ ਹੈ ਉਹ ਵੀ ਤਿੰਨ ਚਾਰ ਸਾਲ ਟਪਾ ਜਾਈਏ ਤੇ ਅਸੀਂ ਇੱਥੇ ਹੀ ਬੈਠੇ ਰਹੀਏ। ਅਖੀਰ ਸਾਨੂੰ ਕੋਰਟ ਦਾ ਰਾਹ ਰੁਖ ਕਰਨਾ ਪਿਆ। ਹਾਈ ਕੋਰਟ ਦੇ ਵਿੱਚ ਅਸੀਂ ਜਿਹੜੀ ਹੈ ਉਹ ਪਟੀਸ਼ਨ ਪਾਈ ਸੀਗੀ। ਪਹਿਲੇ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਸੀਗੀ ਦੋ ਇਹਨਾਂ ਨੂੰ, ਐਲ ਜੀ ਹਾਊਸ ਨੂੰ ਔਰ ਗੁਰਦੁਆਰਾ ਡਾਇਰੈਕਟਰ ਜਿਹੜੇ ਹੈਗੇ ਨੇ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਸੀ, ਔਰ ਉਸ ਤੋਂ ਬਾਅਦ ਅਸੀਂ ਹਾਈ ਕੋਰਟ ਦੇ ਵਿੱਚ ਇਹ ਰਿਟ ਪਟੀਸ਼ਨ ਫਾਈਲ ਕੀਤੀ ਹੈ। ਉਹਦੇ ਵਿੱਚ ਅਸੀਂ ਜਿਹੜੇ ਇਸ਼ੂਜ਼ ਲਏ ਨੇ ਕਿ ਲਾਸਟ ਵੋਟਰ ਲਿਸਟ ਜਿਹੜੀ ਹੈ ਦੋ ਹਜ਼ਾਰ ਉੱਨੀ ਸੌ ਤਿਰਾਸੀ ਚ ਬਣੀ ਸੀ, ਜਿਵੇਂ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ। ਉਸ ਤੋਂ ਬਾਅਦ ਅਸੀਂ ਆਖਿਆ ਕਿ ਤੇਤੀ ਪਰਸੈਂਟ ਰਿਜ਼ਰਵੇਸ਼ਨ ਜਿਹੜੀ ਹੈ ਉਹ ਵਿਮਨਸ ਨੂੰ ਮਿਲਣੀ ਚਾਹੀਦੀ ਹੈ, ਉਹ ਔਰਤਾਂ ਨੂੰ ਮਿਲਣੀ ਚਾਹੀਦੀ ਹੈ, ਬੀਬੀਆਂ ਨੂੰ ਮਿਲਣੀ ਚਾਹੀਦੀ ਹੈ। ਦਿੱਲੀ ਸਿੱਖ ਗੁਰਦੁਆਰਾ ਦੇ ਐਕਟ ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਤਾਂ ਕਿ ਲਾਜ਼ਮੀ ਕੀਤਾ ਜਾਵੇ ਕਿ ਤੇਤੀ ਪਰਸੈਂਟ ਸਾਨੂੰ ਇਹ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ। ਔਰ ਫਰੈਸ਼ ਇਲੈਕਟੋਰਲ ਰੋਲ ਔਰ ਰੋਲਸ ਔਰ ਡੀਲਿਮਿਟੇਸ਼ਨ, ਜਿਵੇਂ ਸੁਪਰੀਮ ਕੋਰਟ ਦੇ ਆਰਡਰ ਨੇ, ਉਸ ਦੀ ਇੰਪਲੀਮੈਂਟੇਸ਼ਨ ਹੋਣੀ ਚਾਹੀਦੀ ਹੈ। ਇਹ ਕੰਟੈਂਪਟ ਬਣਦੀ ਹੈ ਸਿੱਧੀ ਤੌਰ ਤੇ ਸਰਕਾਰ ਦੇ ਉੱਤੇ, ਡਿਪਾਰਟਮੈਂਟ ਦੇ ਉੱਤੇ, ਔਰ ਅਸੀਂ ਇਹ ਚੀਜ਼ਾਂ ਅਸੀਂ ਕੀਤੀਆਂ ਸੀ। ਔਰ ਹੁਣ ਜਿਹੜੀ ਡੇਟ ਸਾਨੂੰ ਮਿਲੀ, ਇਹ ਨੋਟਿਸ ਹੋ ਗਏ ਨੇ, ਨੋਟਿਸ ਹੋ ਗਏ ਨੇ ਗੁਰਦੁਆਰਾ ਕਮੇਟੀ ਨੂੰ ਵੀ, ਗੁਰਦੁਆਰਾ election ਡਾਇਰੈਕਟਰ ਨੂੰ ਵੀ ਔਰ ਦਿੱਲੀ ਸਰਕਾਰ ਔਰ ਐਲ ਜੀ ਨੂੰ। ਸਿਰਫ ਦਿੱਲੀ ਸਰਕਾਰ ਦਾ ਵਕੀਲ ਪੇਸ਼ ਹੋਇਆ ਸੀ। ਐਡਵਾਂਸ ਇਹਨਾਂ ਨੂੰ ਕਾਪੀ ਦੇਣ ਤੋਂ ਬਾਅਦ ਵੀ ਇਹ ਨਾ ਦਿੱਲੀ ਕਮੇਟੀ ਵੱਲੋਂ ਪੇਸ਼ ਹੋਇਆ, ਨਾ ਕੋਈ election ਡਾਇਰੈਕਟਰੇਟ ਵੱਲੋਂ ਪੇਸ਼ ਹੋਇਆ, ਲੇਕਿਨ ਨੋਟਿਸ ਹੋ ਗਏ ਨੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਕੋਰਟ ਦੇ ਥਰੂ ਅਸੀਂ ਜਿਹੜੀ ਇਹ ਢਿੱਲ ਵਰਤ ਰਹੇ ਨੇ, ਸਾਡੀ ਲਾਸਟ election ਜਿਹੜੀ ਹੋਈ ਸੀਗੀ ਦੋ ਹਜ਼ਾਰ ਇੱਕੀ ਦੀ ਅਗਸਤ ਮਹੀਨੇ 'ਚ ਹੋਈ ਸੀ ਤੇ ਦੋ ਹਜ਼ਾਰ ਪੱਚੀ ਦੇ ਚਾਰ ਸਾਲ ਦੀ ਟਰਮ ਹੈ, ਅਗਸਤ ਦੇ ਵਿੱਚ ਸਾਡੀ ਜਨਰਲ election ਡਿਊ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੀ election ਟਾਈਮ ਸਿਰ ਹੋਣੀ ਚਾਹੀਦੀ ਹੈ ਔਰ ਸਰਕਾਰ ਸੁਨਿਸ਼ਚਿਤ ਕਰੇ, ਕੋਰਟ ਦਾ ਡੰਡਾ ਉਹਨਾਂ ਦੇ ਪਿੱਛੇ ਹੋਣਾ ਚਾਹੀਦਾ ਕਿ ਸਾਡੀ election ਟਾਈਮ ਸਿਰ ਹੋਣ, ਵੋਟਾਂ ਬਣਨ, ਡੀਲਿਮਿਟੇਸ਼ਨ ਹੋਵੇ ਔਰ ਜਿਹੜੀ ਅਮੈਂਡਮੈਂਟ ਦੀ ਅਸੀਂ ਮੰਗ ਕੀਤੀ ਉਹ ਕੀਤੀ। ਆਪਣੀ ਗੱਲ ਰੱਖਣ।
ਬੇਨੀਪਾਲ ਜੀ, ਨਾਗੇਂਦਰ ਬੇਨੀਪਾਲ ਜੀ ਸਾਡੇ ਐਡਵੋਕੇਟ ਨੇ।
ਇਸ ਇਸ਼ ਵਿਸ਼ੇ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਜਿਹੜਾ ਗੁਰਦੁਆਰਾ ਐਕਟ ਹੈ, ਬੜਾ ਕਲੀਅਰ ਹੈ। ਜਦੋਂ ਐਕਟ ਬਣਾਇਆ ਗਿਆ ਸੀ, ਉਦੋਂ ਇਹ ਗੱਲ ਐਕਟ ਦੇ ਵਿੱਚ ਸਾਫ਼ ਲਿਖੀ ਗਈ ਸੀ ਕਿ ਇਲੈਕਸ਼ਨਸ ਤੋਂ ਬਾਅਦ ਹਰ ਵਾਰ ਜਦੋਂ ਵੀ ਨਵੇਂ election ਕਰਾਉਣੇ ਹੋਣਗੇ, ਇੱਕ ਵੋਟਰ ਲਿਸਟ, ਉਹਦੀ ਜ਼ਿੰਮੇਵਾਰੀ ਹੈ ਡਾਇਰੈਕਟਰ ਗੁਰਦੁਆਰਾ ਦੀ ਤੇ ਜਿਹੜੀ ਬਾਡੀ ਹੈ, ਜਿਹੜੀ ਐਗਜ਼ੀਕਿਊਟਿਵ ਬੈਠੀ ਹੈ ਕਮੇਟੀ ਦੀ, ਉਹਨਾਂ ਦੀ, ਕਿ ਵੀ ਇਹ ਸਾਰੇ ਮਿਲ ਕੇ ਨਵੀਂ ਵੋਟਰ ਲਿਸਟ ਪ੍ਰਿਪੇਅਰ ਕਰਨ। ਤੇ ਅਨਫੋਰਚੂਨੇਟਲੀ ਉੱਨੀ ਸੌ ਤਿਰਾਸੀ ਦੇ ਵਿੱਚ ਇੱਕ ਲਾਸਟ ਵੋਟਰ ਲਿਸਟ ਬਣੀ ਸੀ। ਉਹ ਤੋਂ ਬਾਅਦ ਫਰੈਸ਼ ਵੋਟਰ ਲਿਸਟ ਦੇ ਉੱਤੇ ਨਾ ਕਿ ਦਿੱਲੀ ਕਮੇਟੀ, ਨਾ ਗੁਰਦੁਆਰਾ ਡਾਇਰੈਕਟਰ ਵੱਲੋਂ, ਨਾ ਦਿੱਲੀ ਸਰਕਾਰ ਵੱਲੋਂ ਕਦੇ ਵੀ ਇਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਤੋਂ ਪਹਿਲਾਂ ਵੀ ਚਾਰ ਰਾਊਂਡ ਆਫ ਲਿਟੀਗੇਸ਼ਨ ਹੋ ਚੁੱਕੀ ਹੈ। ਇਹ litigation high court, supreme court ਤੱਕ ਜਾ ਚੁੱਕੀ ਹੈ। ਈਵਨ ਸੁਪਰੀਮ ਕੋਰਟ ਨੇ ਕਿਹਾ ਕਿ ਡੀਲਿਮਿਟੇਸ਼ਨ ਤੇ ਫਰੈਸ਼ ਵੋਟਰ ਲਿਸਟ ਇਹਦੇ ਵਿੱਚ ਬਣਨੀ ਚਾਹੀਦੀ ਹੈ। ਜਿਹੜੇ ਦਿੱਲੀ ਕਮੇਟੀ ਦੇ ਲਾਸਟ election ਹੋਏ ਸੀਗੇ, election ਅਨਾਉਂਸ ਹੋਏ ਸੀਗੇ, ਉਹ ਹੋਏ ਸੀ, ਲਾਸਟ ਡੇਟ ਸੀਗੀ ਆਪਣੀ ਪੱਚੀ ਅਗਸਤ ਦੋ ਹਜ਼ਾਰ ਇੱਕੀ ਨੂੰ। ਤੇ ਪੱਚੀ ਅਗਸਤ ਦੋ ਹਜ਼ਾਰ ਇੱਕੀ ਤੋਂ ਬਾਅਦ ਹੁਣ ਫੇਰ ਦੋ ਹਜ਼ਾਰ ਪੱਚੀ ਦੁਬਾਰਾ election ਆਉਣ ਵਾਲੇ ਨੇ, ਨਵੇਂ ਜਨਰਲ election ਆਉਣ ਵਾਲੇ ਨੇ ਦਿੱਲੀ ਕਮੇਟੀ ਦੇ। ਉਹਦੇ ਵਿੱਚ ਦੌਰਾਨ ਦਿੱਲੀ ਕਮੇਟੀ ਵੱਲੋਂ ਇੱਕ ਰਿਪਰੈਜ਼ੈਂਟੇਸ਼ਨ ਨਹੀਂ ਗਈ, ਨਾ ਇਹ ਮੁੱਦਾ ਚੁੱਕਿਆ ਗਿਆ, ਜਦ ਕਿ ਬੀਇੰਗ ਇਲੈਕਟਿਡ ਐਗਜ਼ੀਕਿਊਟਿਵ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਜੋ ਐਕਟ ਦੇ ਵਿੱਚ ਚੀਜ਼ਾਂ ਲਿਖੀਆਂ ਗਈਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਤੇ ਅਸੀਂ ਕੋਰਟ ਗਏ ਹਾਂ, ਕੋਰਟ ਨੇ ਨੋਟਿਸ ਕੀਤਾ ਹੈ ਤੇ ਸੁਪਰੀਮ ਕੋਰਟ ਨੇ ਇਸ ਚੀਜ਼ ਨੂੰ ਐਕਸਪੀਡਾਈਟ ਕਰਨ ਵਾਸਤੇ ਵੀ ਕਿਹਾ ਹੈ, ਟਾਈਮ ਐਂਡ ਅਗੇਨ ਕਿਹਾ ਹੈ, ਤੇ ਵੀ ਆਰ ਹੋਪਫੁਲ ਕਿ ਵੀ ਇਹ ਪੇਸ਼ ਹੋਣਗੇ, ਕਿਉਂਕਿ ਇਹਨਾਂ ਕੋਲ ਕਹਿਣ ਵਾਸਤੇ ਕੁਝ ਹੈ ਨਹੀਂ। ਅਰਲੀਅਰ ਰਾਊਂਡ ਆਫ ਲਿਟੀਗੇਸ਼ਨ ਵਿੱਚ ਵੀ ਦਿੱਲੀ ਸਰਕਾਰ ਨੇ ਇਹੀ ਕਿਹਾ ਕਿ ਵੋਟਰ ਲਿਸਟ ਬਣੀ ਨਹੀਂ, ਇਹ ਐਡਮਿਟਡ ਫੈਕਟ ਹੈ ਔਰ ਜੋ ਬਣਨੀ ਚਾਹੀਦੀ ਹੈ। ਤੇ ਐਡੀਸ਼ਨਲੀ ਜੋ ਨਵੀਂ ਗੱਲ ਕੀਤੀ ਗਈ ਹੈ ਉਹ ਇਹ ਹੈ ਕਿ ਤੇਤੀ ਪਰਸੈਂਟ ਵੂਮਨ ਰਿਜ਼ਰਵੇਸ਼ਨ, ਜਿਹੜੇ ਲੋਕ election ਲੜਨਗੇ, election ਲੜਨ ਵਾਲਿਆਂ ਦੇ ਵਿੱਚ ਤੇਤੀ ਪਰਸੈਂਟ ਵੂਮਨ ਵਾਸਤੇ ਰਿਜ਼ਰਵੇਸ਼ਨ ਹੋਣੀ ਚਾਹੀਦੀ ਹੈ, ਤਾਂ ਕਿ ਸਾਫ਼ ਸੁਥਰੀ ਪੋਲਿਟਿਕਸ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ ਹੋਵੇ। Thank you.
Tejpal ਜੀ, ਅਗਲੀ ਡੇਟ ਕਿਹੜੀ ਹੈ ਜੀ?
ਨੈਕਸਟ ਡੇਟ ਹੈਗੀ ਹੈ ਜੀ ਚੌਵੀ ਮਾਰਚ ਦੋ ਹਜ਼ਾਰ ਪੱਚੀ।
ਜੀ, ਹੋਰ ਕੁਛ?
ਇੰਟਰਨਲ election ਵੀ ਸਾਲ ਤੋਂ।
ਜੀ, ਜਿਸ ਤਰੀਕੇ ਨਾਲ ਚੁਰਾਸੀ ਦੀ ਵੀ ਗੱਲ ਕਰਦੇ ਹਾਂ, ਤਕਰੀਬਨ ਅਸੀਂ ਦੇਖਦੇ ਹਾਂ, ਜਾਣੇ ਅਣਜਾਣੇ ਕਹਿ ਲਈਏ ਕਿ ਜਦ ਵੀ ਸਿੱਖਾਂ ਨਾਲ ਜੁੜਿਆ ਮਸਲਾ ਹੁੰਦਾ ਹੈ, ਉਹ ਹਮੇਸ਼ਾ ਲਿੰਗਰ ਔਨ ਲਿੰਗਰ ਔਨ ਲਟਕਦਾ ਹੀ ਰਹਿੰਦਾ ਹੈਗਾ। ਤੁਹਾਨੂੰ ਲੱਗਦਾ ਹੈਗਾ ਕਿ ਜਿਹੜਾ ਤੁਸੀਂ ਬੜੀ ਇੱਕ ਅੱਛੀ ਪਹਿਲ ਕਦਮੀ ਕੀਤੀ ਹੈਗੀ ਹੈ, ਉਹ ਜਲਦੀ ਉਹਦੇ ਉੱਤੇ ਕੋਈ ਐਕਸ਼ਨ ਹੋਏਗਾ ਜਾਂ ਉਹ ਵੀ ਤਰੀਕਾਂ ਪੈਂਦੀਆਂ ਰਹਿਣਗੀਆਂ ਤੇ ਮਾਮਲਾ ਲਟਕਦਾ ਹੀ ਰਹੇਗਾ?
ਮੈਂ ਸਮਝਦਾ ਕਿ ਚੁਰਾਸੀ ਦੇ ਕੇਸ ਜਿਹੜੇ ਨੇ ਉਹ ਇਸ ਤੋਂ ਡਿਫਰੈਂਟ ਨੇ। ਚੁਰਾਸੀ ਦੇ ਕੇਸਾਂ ਦੇ ਵਿੱਚ ਤੇ ਐਫ ਆਈ ਆਰ ਜਿਹੜੀਆਂ ਸੀਗੀਆਂ ਉਹ ਦਸ ਔਰ ਗਿਆਰਾਂ ਕਮਿਸ਼ਨਾਂ ਤੋਂ ਬਾਅਦ ਔਰ ਕਿੰਨੇ ਸਾਲ ਬਾਅਦ ਪਹਿਲੀ ਐਫ ਆਈ ਆਰ ਹੋਈ ਸੀਗੀ।
ਇੱਥੇ ਤੇ ਆਪਣੀ ਕਮੇਟੀ ਲਟਕਾਣਾ ਚਾਹ ਰਹੀ ਹੈ,
ਔਰ ਇਹਦੇ ਵਿੱਚ ਸਿਚੁਏਸ਼ਨ ਇਹ ਹੈ ਕਿ ਜਿਹੜੀ ਦਿੱਲੀ ਗੁਰਦੁਆਰਾ ਕਮੇਟੀ ਹੈ, ਉਹ ਇਸ ਨੂੰ ਲਟਕਾਉਣਾ ਚਾਹੁੰਦੀ ਹੈ।
ਪੇਸ਼ ਹੀ ਨਹੀਂ ਹੋਈ।
ਉਹਨਾਂ ਦੀ ਇੰਟੈਂਸ਼ਨਸ ਜਿਹੜੀਆਂ ਨੇ, ਉਹ ਮਾੜੀਆਂ ਨੇ, ਉਹ ਠੀਕ ਨਹੀਂ ਨੇ। ਉਹ ਚਾਹੁੰਦੀਆਂ ਨੇ ਕਿ ਬਈ ਅਸੀਂ ਕਿਸੇ ਵੀ ਤਰੀਕੇ ਇਸ ਨੂੰ ਡਿਲੇ ਕਰੀਏ। ਤੁਸੀਂ ਇਹ ਦੇਖੋ ਕਿ ਇੰਟਰਨਲ election ਉਹਨਾਂ ਦੀ ਜਿਹੜੀ ਬਣਦੀ ਸੀ, ਉਹ ਨਹੀਂ ਉਹਨਾਂ ਨੇ ਕਰਾਈ। ਸੋ ਇਸ ਕਰਕੇ ਮੈਂ ਸਮਝਦਾ ਵਾਂ ਕਿ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਦਿੱਤੀ, ਔਰ ਇਹਦੇ 'ਚ ਹੋਰ ਵੀ ਅਮੈਂਡਮੈਂਟਸ ਨੇ, ਅਸੀਂ ਉਹ ਅਮੈਂਡਮੈਂਟਸ ਵਾਸਤੇ ਵੱਖਰੀ ਤੌਰ ਤੇ ਲੜਾਈ ਕਰਾਂਗੇ। ਲੇਕਿਨ ਇਹ ਜਿਹੜੀ ਡੀਲਿਮਿਟੇਸ਼ਨ, ਫਰੈਸ਼ ਵੋਟਰ ਲਿਸਟ ਔਰ ਤੇਤੀ ਪਰਸੈਂਟ ਜਿਹੜੀ ਸਾਡੀ ਵੂਮਨਸ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ, ਉਹਦਾ ਵੀ ਕਾਰਨ ਹੈ। ਤੁਸੀਂ ਹੁਣ ਪੁੱਛੋਗੇ ਕਿ ਤੁਸੀਂ ਇਹ ਇਸ਼ੂ ਕਿਉਂ ਚੁੱਕਿਆ? ਉਹਦਾ ਕਾਰਨ ਇਹ ਹੈ ਕਿ ਦਿੱਲੀ ਦੇ ਵਿੱਚ, ਦਿੱਲੀ ਗੁਰਦੁਆਰਾ ਕਮੇਟੀ 'ਚ ਜਿਹੋ ਜਿਹੇ ਮੈਂਬਰ ਆ ਰਹੇ ਨੇ, ਜਿਹੋ ਜਿਹੀ ਬੁਰਸ਼ਾਗਰਦੀ ਹੋ ਰਹੀ ਹੈ, ਜਿਹੋ ਜਿਹਾ ਉਹਨਾਂ ਦੇ ਅਖਲਾਕ ਸਾਹਮਣੇ ਨਜ਼ਰ ਆ ਰਹੇ ਨੇ, ਮੈਂ ਸਮਝਦਾ ਕਿ ਲੇਡੀਜ਼ ਦੇ ਆਉਣ ਦੇ ਨਾਲ, ਬੀਬੀਆਂ ਦੇ ਆਉਣ ਦੇ ਨਾਲ ਇਹਦੇ ਵਿੱਚ ਥੋੜ੍ਹਾ ਡਿਸਪਲਿਨ ਆਏਗਾ, ਥੋੜ੍ਹਾ ਇਹਦੇ ਵਿੱਚ ਪਾਰਦਰਸ਼ਤਾ ਆਏਗੀ। ਐਂਡ ਸੈਕੰਡਲੀ ਕਿ ਸਾਡਾ ਜਿਹੜਾ ਦਿੱਲੀ ਗੁਰਦੁਆਰਾ ਐਕਟ ਹੈ ਨਾ, ਉਹ ਬਣਿਆ ਦਿੱਲੀ ਐਮਸੀਡੀ ਐਕਟ ਚੋਂ। ਐਮਸੀਡੀ ਐਕਟ ਦੇ ਵਿੱਚ ਦੋ ਸੌ ਬਹੱਤਰ ਸੀਟਾਂ ਹੁੰਦੀਆਂ, ਪੰਜਾਹ ਪਰਸੈਂਟ ਰਿਜ਼ਰਵੇਸ਼ਨ ਹੈ ਉਹਦੇ 'ਚ ਵੂਮਨਸ ਦੀ। ਅਸੀਂ ਤੇ ਤੇਤੀ ਪਰਸੈਂਟ ਮੰਗ ਰਹੇ ਹਾਂ। ਮੈਂ ਸਮਝਦਾ ਵਾਂ ਕਿ ਇਹ ਇੱਕ ਅੱਛਾ ਮੂਵ ਹੋਏਗਾ ਔਰ ਜਦੋਂ ਬੀਬੀਆਂ ਭੈਣਾਂ ਇਹਦੇ 'ਚ ਚੁਣ ਕੇ ਆਉਣਗੀਆਂ। ਔਰ ਪਿਛਲੀ ਜਿਹੜੀ election ਹੋਈ ਸੀ ਮੇਰੀ ਦੋ ਹਜ਼ਾਰ ਇੱਕੀ ਦੀ ਮੈਂ ਗੱਲ ਕਰ ਰਿਹਾ ਵਾਂ, ਸਾਰਿਆਂ ਤੋਂ ਵੱਧ ਸੀਟਾਂ ਮੈਂ ਦਿੱਤੀਆਂ ਸੀ। ਮੈਂ ਉਸ ਵੇਲੇ ਪੰਜ ਸੀਟਾਂ ਬੀਬੀਆਂ ਨੂੰ ਦਿੱਤੀਆਂ ਸੀਗੀਆਂ, ਪੰਜ ਕੈਂਡੀਡੇਟ ਮੈਂ ਫੀਲਡ ਕੀਤੇ ਸੀਗੇ।
ਗੌਰਮੈਂਟ
ਮੈਂ ਸਮਝਦਾ ਵਾਂ ਕਿ ਇਹ ਹੋਣਾ ਚਾਹੀਦਾ।
सर, इस ये तो क्लियर करो, ये एक्ट बना है, ये सेंट्रल गवर्नमेंट की अप्रूव बना है या एमसीडी, आप कह रहे हैं एमसीडी अप्रूव बना हुआ है?
सेंट्रल गवर्नमेंट का।
ये
अमेंडमेंट तो जब भी हो पाएगा ना क्लियरिटी, ये सेंट्रल का है या एमसीडी का है।
मैं जवाब दे
ऐसा है कि ये एक्ट जो है, ये हमारा पार्लियामेंट से एनेक्ट हुआ है, लेकिन इसका एक प्रोसीजर है।
पार्लियामेंट का वही बता ना,
इसका प्रोसीजर ये है, कोई अमेंडमेंट होनी हो, जो गुरुद्वारा election डायरेक्टरेट है, वो दिल्ली सरकार की कैबिनेट उसको पास करती है, उसके बाद इसको पार्लियामेंट के अंदर रेटिफिकेशन के लिए भेजा जाता है।
सरकार का है।
गृह मंत्रालय को, पहले गृह मंत्रालय को।
सो ये है, पहले गृह मंत्रालय को, फिर वो पार्लियामेंट में जाके अमेंडमेंट होती है।
तो फिर आप
और कई दफ़ा कई दफ़ा तो ऐसा भी हुआ है कि अगर पार्लियामेंट में नहीं जा सका तो ऑर्डिनेंस के रास्ते भी इसकी अप्रूवल होती है पार्लियामेंट में बाद।
मैं मैं आपका जवाब दे देता हूं सर कि भी एमसीडी का क्यों आएगा इसमें, क्योंकि इस एक्ट में ये लिखा गया है कि अगर कोई भी प्रोविजन इसमें नहीं है, जैसे election पिटीशन को लेकर नहीं है इसमें कि क्या प्रोसीजर होगा, तो उस केस में जो एमसीडी एक्ट है वो उसमें से हमारे इसमें अप्लाई होगा। सेम जो एमसीडी का एक्ट के जो बायलॉज हैं वो सेम इस पे अप्लाई होंगे।
दल बदल दोनों में नहीं है।
तो वो दर बदल दोनों में नहीं है, इसलिए इसमें अप्लाई नहीं होता। election पिटीशन का जो प्रोसीजर एमसीडी एक्ट में लिखा गया है, क्योंकि इस एक्ट में कोई वो प्रोसीजर डिस्क्राइब नहीं है, तो वो एमसीडी एक्ट से ही लिया जाता है। तो इस कारण वो एमसीडी का एक्ट है, इसमें लिखा गया है कि अगर कोई प्रोविजन इसमें नहीं है तो वो एमसीडी के एक्ट से ली जाएगी।
एमसीडी एक्ट गवर्निंग बॉडी है तो सरकार की, सेंट्रल गवर्नमेंट से, वो भी खैर है, गृह मंत्रालय से चलती है वो भी। तो अब तो एक गवर्निंग बॉडी है एक तरह से, जो एक
नहीं नहीं, election एक्ट, election के लिए election रूल की बात हो रही
एक्ट की बात कर रहे हैं हम।
एक्ट की बात कर रहे हो, मैं वही तो कह रहा हूँ, उसमें उसी एक्ट के हिसाब से तो एमसीडी एक्ट बना हुआ है ना, तो आप उसको
है।
नहीं, एक्ट ये भी बना हुआ है, दोनों एक्ट अलग हैं, अलग अलग हैं, डिफरेंट हैं, पर इस एक्ट में ये लिखा गया है अगर इसमें कोई भी चीज़ जो इसमें नहीं है और कोई कंफ्यूजन होता है तो उसको देखने के लिए एमसीडी एक्ट का सहारा लिया जाएगा अगर उसमें कोई प्रोविजन नहीं है तो।
गुरुद्वारे के सहारा लिया जाए।
उसी में election पिटीशन की कोई प्रोविजन नहीं है delhi एक्ट गुरुद्वारा एक्ट में, तो इसीलिए जो एमसीडी एक्ट की प्रोसीजर है election पिटीशन का, तो वो सेम हम इसमें अडॉप्ट करते हैं। वहाँ पे दर बदलू का नहीं है तो इस कारण यहाँ पे भी नहीं आता है,
तो सर ये जो अभी आपने पिटीशन डाली, इससे पहले भी पिटीशन डली है, अभी पंद्रह साल पंद्रह महीने पंद्रह दिन पहले ही एक पिटीशन और डली डाली गई है, उस पर भी तो उन्होंने ये उनकी भी कॉन्फ्रेंस ही हुई थी ना, मालूम है आपको।
जो भी जो भी जो जो भी जो भी फिक्रमंद लोग हैं दिल्ली गुरुद्वारा कमेटी के बारे में, वो ज़रूर पिटीशन डालेंगे और अगर जिसकी भी पिटीशन पड़ेगी, अल्टीमेटली हो सकता है कि वो इकट्ठी कर दें जज साहब, वो तो उनके ऊपर है, लेकिन मैं समझता हूँ राइट है हर एक का, उनको डालनी चाहिए और दिल्ली गुरुद्वारा कमेटी को डालनी चाहिए थी।
अब दो हो गई है।
ये अपनी वजह ये है कि इन्होंने इलेक्शनों में गुरुद्वारा कमेटी को यूज़ करना होता है और ये चाहते हैं कि लंबा समय इससे सियासत करते रहें, लेकिन जो हमारे मूल मसले हैं उनसे ही अपने आप को दूर रखें।
क्योंकि नया वोटर दूर रह रहा है ना,
ये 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 दिल्ली गुरुद्वारा कमेटी का जो सिस्टम है, इसको हम जो आज की मौजूदा दिल्ली गुरुद्वारा कमेटी उसके, सेकेंडली हमारे जो नए वोटर आए हैं, जो नए वोटर एट एज आ गए जिनकी वोट बन सकती है, उनको भी इसमें शमूलियत होनी चाहिए।
इसमें पिटीशन का ही आपने डाला हुआ, इसमें जो पिटीशन में आपने डाला हुआ जो परिसीमन है, चुनाव आयोग का परिसीमन हो और नए तरीके से वोटर बने, तो क्या आपने इसका कोई प्रारूप बनाया हुआ कि कोर्ट आपसे ही मांग सकता है कि आप एक परिसीमन का प्रारूप पेश करें
नहीं नहीं नहीं,
जब तक
कि
नंबर ऑफ वोट पे,
जब तक जब तक वोटर लिस्ट नहीं तैयार होगी तब तक परसिमन नहीं हो सकता, इसलिए
क्या हो सकता? हाँ, वोटर लिस्ट के हिसाब से
वो नंबर ऑफ वोट पे
पहले वोटर लिस्ट तैयार होगी, फिर परसिमन के ऊपर वो बोलेंगे कि हम ये कर रहे हैं, आप ऑब्जेक्शन दीजिए, फिर हम ऑब्जेक्शन देंगे, उसका एक प्रोसीजर है, वो फॉलो किया।
पिछली बार नौ हज़ार वोट पे इन्होंने वार्ड बनाए थे कि नौ हज़ार वोट पे पाँच सौ सात सौ प्लस माइनस करके उसको बनाया था।
हाँ
नौ हज़ार पे मतलब एक स्टेट ले लिया गया कि नौ हज़ार एक स्टैंडर्ड प्रोसीजर है, तो नौ हज़ार वोट पे इन्होंने बनाए थे, तीन लाख छप्पन हज़ार कुछ वोट थे, उसको छियालीस से डिवाइड करके उन्होंने कुछ हिसाब से फार्मूला निकाला था, तो परसीमन उस तरह हुआ था। अगर परसीमन अब होगा तो वो नंबर ऑफ वोट के बाद ही होगा, उसका क्या फार्मूला आएगा, उसको फिर उसी हिसाब से डिवाइड करके बांटा जाएगा।
होगा, तो इसमें महिला आरक्षण तो है नहीं ना उसमें एक्ट में पिछले वाले।
और या और एक जो इशू मैं आपसे आज बोलना चाहता हूँ कि जैसे डोनाल्ड ट्रंप ने वहाँ से डिपोर्ट किए हैं जो हिंदुस्तान के लोग, जिसमें गुजरात, हरियाणा, पंजाब, हिमाचल और स्टेट्स के लोग भी हैं, और आगे और भी होना है, वहाँ पे डिपोर्टेशन होनी है। मैं समझता हूँ कि जिस तरीके से हथकड़ियाँ लगा के आ, उनको भेजा गया है, हम उसकी टोटल कंडेम करते हैं उस बात को कि जो लोग अपने
अगेंस्ट ह्यूमन राइट्स है।
बेहतर फ्यूचर के लिए उस मुल्क में गए हैं, चाहे वो गलत तरीके से गए हैं, वो क्रिमिनल्स नहीं हैं। उनको क्रिमिनल्स की तरह आप अगर दो लोग जंग करते हैं तो दो मुल्क जंग करते हैं तो जो प्रिजनर्स ऑफ वॉर भी वापस लौटाए जाते हैं, उनको हैंडकफ करके नहीं लौटाया जाता, सम्मान के साथ वापस लौटाया जाता है। और ये ह्यूमन राइट्स का हनन है सीधे तौर पे। और अमेरिका अपने आप को दावा करता है ह्यूमन राइट्स में कि हम, वो हिंदुस्तान की निकालता है कि हिंदुस्तान में ह्यूमन राइट्स का नहीं ध्यान रखा जाता। आज डोनाल्ड ट्रंप की सरकार के ऊपर ये सवाल उठता है कि जिस तरीके से उन्होंने निकाला है, मैं समझता हूँ ये गलत है। और मैं तारीफ़ करता हूँ जो जो एक कंट्री है Club south America की कोलंबिया, उसके प्रेसिडेंट ने वापस कर दिए थे, अपने प्लेन भेज के मंगवाए थे।
Colombia.
गवर्नमेंट ऑफ इंडिया को इस पर टफ स्टैंड लेना पड़ेगा और इस चीज़ के हम बिल्कुल अगेंस्ट है जिस तरीके से वहाँ पे डिपोर्टेशन हुई है अमेरिका से। सेकेंडली, मैं ये समझता हूँ कि अमेरिका के जो मूल निवासी हैं वो रेड इंडियंस हैं, जो ऑस्ट्रेलिया के मूल निवासी है वो एबोरिजिनीज हैं, जो एक ट्राइब है। वहाँ पे तो सारे ही इमिग्रेंट्स हैं, अमेरिका में टोटल इमिग्रेंट्स हैं। और वहाँ पे मैं समझता हूँ कि इस तरीके से निकाला जाना, जो मुल्क पे बाहर से लोगों ने जाके कब्जा किया है, वो कब्जा जो है आ, आ, वो किसी को कैसे ऐसे हथकड़ियाँ लगा के वापस डिपोर्ट कर सकते हैं, ये हमें नहीं मंजूर है।